ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਆਪਣੀ ਪਿੰਡ ਭਦੌੜ ਵਿਧਾਤਾ ਰੋਡ ਤੇ ਬਾਈ ਦਾ ਘਰ ਆ, ਤਪਾ ਤਹਿਸੀਲ ਤੇ ਜ਼ਿਲ੍ਹਾ ਬਰਨਾਲਾ, ਖਾਸ ਭਦੌੜ ਤੇ ਵਿਧਾਤਾ ਰੋਡ ਤੇ ਬਾਈ ਦਾ ਘਰ ਆ। ਕਾਫੀ ਵੀਡੀਓ ਆਪਣੇ ਚੈਨਲ ਤੇ ਹੈਗੀਆਂ ਬਾਈ ਦੀਆਂ, ਤੇ ਅੱਜ ਆਪਾਂ ਤੁਹਾਨੂੰ ਸੂਈ ਸਵਾਈ ਝੋਟੀ ਦਿਖਾਉਣੇ ਆਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਆ ਵੀਰੇ?
ਵਧੀਆ ਬਾਈ, ਠੀਕ ਹੈ, ਤੂੰ ਦੱਸ।
ਪਹਿਲਾਂ ਵਾਲੇ ਪਸ਼ੂ ਹੋ ਗਏ ਸੇਲ ਆਪਣੇ ਸਾਰੇ?
ਹਾਂ, ਵਧੀਆ ਵਿਕੀ ਜਾਂਦਾ ਬਾਈ, ਬਹੁਤ ਵਧੀਆ ਵਿਕੀ।
ਠੀਕ ਆ, ਵਧੀਆ ਫੋਨ, ਵਧੀਆ ਰਿਸਪੌਂਸ ਆ।
ਬਹੁਤ ਵਧੀਆ ਫੋਨ ਆਉਂਦਾ ਯਾਰ।
ਤੇ ਬੋਲੀ ਨੰਬਰ ਵੀਰੇ।
ਨੰਬਰ ਆਪਣਾ ਹੈਗਾ 87288043 ਵੀ।
ਵਿਧਾਤਾ ਰੋਡ ਤੇ ਆਪਣਾ ਘਰ ਆ।
ਹਾਂ, ਬੜਾ ਸੜਕ ਤੇ ਘਰ ਆ, ਨਾਮ ਰੋਡ ਵੀ ਵੱਜਦਾ ਇਹ।
ਠੀਕ ਆ ਵੀਰੇ।
ਬਾਕੀ ਆਪਣਾ ਸੜਕ ਤੇ ਬੋਰਡ ਲਾਇਆ ਜੇ ਕਿਸੇ ਬੰਦੇ ਨੂੰ ਕਈ ਵਾਰ ਪਤਾ ਨਹੀਂ ਲੱਗਦਾ, ਚੌਹਾਨ ਡੇਅਰੀ ਫਾਰਮ ਉੱਤੇ ਰੋਡ ਤੇ ਖੰਭੇ ਤੇ।
ਠੀਕ ਆ ਵੀਰੇ, ਠੀਕ ਆ ਵੀਰੇ। ਤੇ ਵੀਰੇ ਕੀ ਡਿਟੇਲ ਆ ਝੋਟੀ ਦੀ ਜਿਹੜੀ ਅੱਜ ਆਪਾਂ ਲੈ ਕੇ ਆਏ ਆ?
ਇਹ ਵੀਰੇ ਤੀਜੇ ਸੂਏ ਸੂਈ ਆ, ਮਾਲਕ ਨੇ ਦੱਸਣਾ, ਪਿੰਡੋਂ ਲਈ ਆਪਾਂ ਅੱਜ ਇਹ।
ਠੀਕ ਆ।
ਪਹਿਲੇ ਸੂਏ 12 ਦਿੱਤਾ, ਦੂਜੇ ਸੂਏ 14 ਦਿੱਤਾ, ਐਤਕੀ 16 ਦੀ ਮਿਆਦ ਹੈਗੀ ਆ।
ਚੰਗੀ ਝੋਟੀ ਹੈ, ਚੰਗੇ ਥਣ ਲੈ ਵੇਲੇ।
ਹਾਂ, ਦੁੱਧ ਵਾਲੀ ਆ ਸੋਹਣਾ।
ਕਿੰਨਾ ਕੁ ਬੋਲਾ ਕੱਢਿਆ ਇਹ ਥੱਲੋਂ?
ਬੌਲਾ ਬਾਈ ਇਹਦੇ ਥੱਲੇ 5 ਕਿਲੋ 14, ਰਾਤ ਦੀ ਸੂਈ ਦੀ ਆ। ਬੱਚੇ ਹਟੀ ਪਹਿਲਾਂ ਉਹਨਾਂ ਨੇ ਚੋਲੀ, ਬਾਅਦ ਚ ਮੈਂ ਪਾਸ ਕਰੀ ਆ, ਮੈਂ ਪਾਸ ਕਰਕੇ ਮੇਰੇ ਮੋਬਾਈਲ 'ਚ ਵੀਡੀਓ ਵੀ ਹੈਗੀ ਜਿੰਨਾ ਦੁੱਧ ਕੱਢਿਆ ਮੈਂ।
ਠੀਕ ਆ, ਠੀਕ ਆ ਜੀ, ਠੀਕ ਆ। ਮਗਰ ਕੱਟਾ ਆ ਗਿਆ।
ਮਗਰ ਕੱਟਾ ਆ ਗਿਆ, ਕੱਟੀ ਕਰਕੇ ਇਹਨੇ ਉਹਨਾਂ ਨੇ ਵੇਚੀ, ਨਹੀਂ ਤਾਂ ਗੱਬਣ ਵੇਚਣੀ ਉਹ ਕਹਿੰਦੇ ਕੱਟਾ ਦੇ ਹੁਣ ਤਾਂ ਵੇਚ ਦੇ, ਦੂਜੀ ਮੈਂ ਦੂਜੀ ਫਿਰ ਕੱਟੀ ਦਿੱਤੀ ਉਹਨਾਂ ਨੇ।
ਠੀਕ ਆ, ਠੀਕ ਆ ਵੀਰੇ, ਠੀਕ ਆ ਵੀਰੇ।
ਤੇ ਬਾਕੀ ਆ ਦੇਖ ਜੀ ਲੇਵੇ ਦੀ ਨਾੜ ਦੇ।
ਨਾੜ ਮਿਲਕ ਵੇਨ ਬਹੁਤ ਸਟਰੋਂਗ ਆਉਂਦੀ ਆ ਤੇ ਗੁੱਠਾਂ ਗੱਠਾਂ ਲੇਵੇ ਦੇ ਦੇਖੋ, ਲੇਵਾ ਦੇਖੋ, ਥਣ ਦੇਖੋ, ਕਿਆ ਬਾਤ ਆ, ਗਧਾਲਿਆਂ ਵਰਗਾ ਥਣ ਹੈਗਾ ਤੇ ਕੱਦ ਕਾਠ ਦੀ ਵੀ ਪੂਰੀ ਵਧੀਆ ਤੇ ਦੁੱਧ ਵਾਕਈ ਪਿਆ ਦੂਗੀ, ਕੋਈ ਕਹਿਣ ਦੀ ਗੱਲ ਨਹੀਂ। ਦੂਜੀ ਸਾਈਡ ਦੀ ਵੀ ਤੁਹਾਨੂੰ ਮੈਂ ਮਿਲਕ ਵੇਨ ਦਿਖਾ ਦਿਆਂ, ਰੱਸਾ ਪੈ ਪਰ ਗਈ ਆ ਤੇ ਫੇਸ ਫੂਸ ਵੀ ਸੋਹਣਾ, ਸਿੰਗ ਸੱਲਾ ਵੀ ਸੋਹਣਾ ਤੇ ਹਾਂ ਗਾਈਆਂ ਵਾਲਾ ਲੇਵਾ ਲੱਗਿਆ।
ਗਾਈਆਂ ਵਾਲਾ ਲੇਵਾ ਲੱਗਿਆ।
ਬਾਕੀ ਦਾ ਹਜੇ ਤਾਂ ਵੀਡੀਓ ਬਣਾਉਣ ਦਾ ਟਾਈਮ ਆਪਣਾ 10 ਕੁ ਵਜੇ ਦਾ ਹੀ ਆ।
ਆ 2 ਘੰਟੇ ਹੋਇਆ ਜੀ ਬਸ।
ਹਾਂ, 2 ਘੰਟੇ ਬਾਈ ਕੋਲੇ ਹੋਇਆ। ਇਹਨੂੰ ਕੱਢ ਲਾ ਗੋਰੇ ਬਾਹਰ ਨੂੰ, ਤੋਰ ਕੇ ਦਿਖਾ ਦਈਏ। ਚੰਗੀ ਝੋਟੀ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ, ਬਰੀਕ ਪਿੰਡੇ ਦੀ ਜਮਾ ਮੋਹਰਾ 'ਚ ਹੀ ਆ ਗਈ। ਤੇ
ਦੁੱਧ ਦਾ ਲਾਂਭਾ ਨੀ, ਦੁੱਧ ਬਹੁਤ ਹੋਊ।
ਠੀਕ ਆ ਵੀਰੇ, ਠੀਕ ਆ,
ਦੁੱਧ ਤਾਂ ਝੂਠ ਵਾਲਾ ਕੰਮ ਹੀ ਨਾ ਆਪਾਂ ਲਾਉਣੇ ਕੱਢ ਲਾ, ਬਰੀਕ ਬੜੀ
ਬਣੇ ਰਹੋ ਵੀਡੀਓ ਦੇ ਨਾਲ। ਆ ਬੱਚਾ ਆ ਗਿਆ ਮਗਰ ਕੱਟਾ ਤੇ ਧਾਰਾਂ ਧੂਰਾਂ ਤੁਹਾਨੂੰ ਕਰਾ ਕੇ ਦਿੰਨੇ ਆ ਚੈੱਕ। ਬਾਕੀ ਦਾ ਵੀਰ ਦਾ ਮੈਨੂੰ ਕਿਤੇ ਲੈ ਚੱਲੀ ਲੰਮੀ ਲਾਂਭਾ ਆਇਆ ਨਹੀਂ ਹਜੇ ਤੱਕ ਤੇ ਬਹੁਤ ਕਾਫੀ ਵੀਡੀਓ ਆਪਣੇ ਚੈਨਲ ਤੇ ਹੈਗੀਆਂ ਗਾ। ਤੇ ਬਰੀਕ ਬਹੁਤ ਆ, ਕੱਦ ਕਾਠ ਬਹੁਤ ਸੋਹਣਾ, ਸੀਲ ਸਾਊ ਪੂਰੀ ਹੈਗੀ।
ਬਰੀਕ ਬਹੁਤ ਆ, ਦੁੱਧ ਵਧੀਆ ਦਊ, ਜੇਰ ਡੰਮ ਇਹਦੀ,
ਆ ਦੇਖੋ ਆਰਾਮਦਾਰੀ ਨਾਲ ਤੇ
ਕੋਈ ਭਾਰ ਕੋਈ ਸ਼ਿਕਾਇਤ ਨਹੀਂ, ਨਾਲੇ ਦੁੱਧ ਵਧੀਆ ਦੁੱਧ, ਨਾਲੇ ਜੇਰ ਜੋ ਰੋਕਿਆ ਵੀ ਸਾਰਾ ਕੁਝ ਰੋਕਿਆ, ਭਾਰ ਤੱਕ ਦੀ ਸ਼ਿਕਾਇਤ ਆਪਣੇ ਘਰ ਤੱਕ ਹੋਊਗੀ, ਜੇ ਕੋਈ ਕੱਢ ਜੇ ਵਾਪਸ ਮੋੜ ਦੇ, ਕਈ ਵਾਰੀ ਅਗਲਾ ਕਹਿੰਦਾ ਨਾ
ਜੇਰ ਜੂ ਰੋਕਿਆ ਜਮਾ। ਠੀਕ ਆ ਵੀਰੇ, ਠੀਕ ਆ। ਦੇਖੋ ਥਣ ਲੇਵਾ ਨੇੜੇ ਤੋਂ ਚੈੱਕ। ਠੀਕ ਆ ਵੀਰੇ, ਤੇ ਠੀਕ ਆ, ਛੱਡੋ ਫਿਰ ਬੱਚਾ ਕਰਾਈਏ ਧਾਰਾਂ ਚੈੱਕ ਕਰੋ ਜੀ ਚੈੱਕ।
ਪਿੰਡੋਂ ਲਈ ਜਾ ਕੋਈ ਬਾਹਰੋਂ ਲਈ ਆਪਾਂ ਨੇ।
ਵਧੀਆ ਕੱਦ ਕਾਠ ਵਾਲੀ ਆ, ਲਮਾਈ ਲਮੂਈ ਫੁੱਲ ਆ, ਲੈਂਥ ਪੂਰੀ ਆ, ਬਰੀਕ ਸਿੰਗ ਆ, ਕੋਈ ਦੁੱਪੜ ਜਿਹਾ ਸਿੰਗ ਨਹੀਂ ਹੈਗਾ। ਤੇ ਆਪਾਂ ਮਾੜਾ ਜਿਹਾ ਨਾੜੂਆ ਦਿਖਾ ਦਈਏ ਇਹਦਾ।
ਇਹ ਤੁਰਨਾ ਨਹੀਂ ਆਉਂਦਾ ਬੱਚਾ ਮੋਟਾ ਵਾਲਾ।
ਠੀਕ ਆ, ਦੇਖੋ ਇਹ ਨਾੜੂਆ, ਕੱਚਾ ਨਾੜੂਆ ਜਮਾ ਸੁੰਡ ਜਮਾ। ਤੇ ਆਹ ਦੇਖੋ ਜੀ, ਕਰੋ ਚੈੱਕ।
ਚੋਣ ਬੜਾ ਚੰਗਾ ਲੱਗਿਆ ਜੀ।
ਹਾਂ, ਬਾਈ ਜਵਾਕ ਨੂੰ ਬਾਹਰ ਖੜੋ ਹੀ ਜੂਗਾ।
ਠੀਕ ਆ ਵੀਰੇ, ਚੋਣ ਚਾਣ ਬਹੁਤ ਸਿਰਾ ਲੱਗਿਆ ਤੇ ਕੁਆਲਿਟੀ ਵੀ ਪੂਰੀ ਚੰਗੀ ਹੈਗੀ। ਬੱਚਾ ਆਪਾਂ ਪਸਮਾ ਲਈਏ, ਪਸਮਾ ਝੋਟੀ ਆ ਗਈ ਆ। ਕਰਿਓ ਚੈੱਕ, ਮੈਂ ਥਣ ਲੇਵਾ ਤੁਹਾਨੂੰ ਸਮਾਰ ਕੇ ਨੇੜੇ ਤੋਂ ਚੈੱਕ ਕਰਾ ਰਿਹਾ। ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਗੁੱਠਾਂ ਤੇ ਲੱਗੇ ਪਿਆ ਤੇ ਗਧਾੜਿਆਂ ਵਰਗੇ ਥਣ ਕੱਢਿਆ ਝੋਟੀ ਨੇ ਪਸਮਾ ਕੇ। ਮਾਰੋ ਵੀਰੇ ਗੋਰੇ ਧਾਰਾਂ, ਦਿਓ ਧਾਰ ਧੂਰੇ ਨੂੰ। ਦੇਖੋ ਧਾਰ ਦੇਖੋ, ਕਿਆ ਬਾਤ ਆ। ਆਹ ਦੇਖੋ ਜੀ, ਰੋਗ ਰੋਗ ਦੇ ਥਣ ਕੱਢਿਆ ਤੇ ਧਾਰ ਦੇਖੋ ਤੁਸੀਂ, ਕਿਆ ਬਾਤ ਆ। ਨਲਕੇ ਵਾਂਗੂ ਵਰਦੀ ਆ, ਕੋਈ ਭੂਰ ਨਹੀਂ ਛਾਰਲਾ ਨਹੀਂ।
ਕੋਈ ਭੂਰ ਨਹੀਂ ਛੱਡਣਾ ਨਹੀਂ ਬਾਕੀ ਚਵਾਈ ਬਾਈ।
ਕਰੋ ਚੈੱਕ, ਕਿਆ ਬਾਤ ਆ। ਦੇਖੋ ਜੀ, ਬਸ ਵੀਰੇ ਯਾਰ, ਬਸ ਬਸ, ਬਾਹਲਾ ਦੁੱਧ ਖਾਲੀ 'ਚ ਜਾਂਦਾ। ਤੇ ਆ ਮੈਂ ਤੁਹਾਨੂੰ ਫੇਰ ਚੈੱਕ ਕਰਾਉਣਾ ਥੱਲੇ ਤੋਂ। ਦੇਖੋ ਜੀ,
ਬਾਕੀ ਪੂਛ ਦੇਖ ਕਿੰਨੀ ਮੋਟੀ।
ਠੀਕ ਆ ਵੀਰੇ,
ਤੇ ਪਾਕਣ ਦੀ ਮਈਆਂ ਦੇ ਲੇਵਾ ਲੱਗਿਆ ਤਾਂ ਉਹ ਜੀ ਹੈ।
ਹਜੇ ਤਾਂ ਇਹਨੇ ਆਥਣ ਨੂੰ ਬਹੁਤ ਤਿਆਰ ਹੋ ਜਾਣਾ।
ਬਹੁਤ ਪੰਡ ਖਾਦੀ ਹੋ ਗਈ ਉਦੋਂ ਬੱਚੇ ਨੇ ਬਾਈ।
ਤੇ ਗੋਰੇ ਡਿਮਾਂਡ ਜਮਾ ਜਾਇਜ਼ ਜੀ, ਬਸ
ਜਵਾਨ ਬਸ ਮੰਨ ਕੇ ਚੱਲ ਆਪਾਂ 92 ਦੀ ਦੇਣੀ ਆ, ਮੁੱਲ ਕੁਛ ਮਰਜ਼ੀ ਕਰੀ ਚੱਲੋ।
ਮਾਨਦਾਨ ਤਾਂ ਹੋਊਗਾ ਨਾ।
ਬਸ ਦੂਰ ਵਾਲੇ ਬੰਦੇ ਦਾ ਫੁੱਲ ਮਾਣ ਤਾਨ ਕਰੂੰਗਾ।
ਦੇਖੋ ਵੀਰੇ, ਹੁਣ ਉੱਤਰੇ ਹੀ ਕਰ ਲਓ ਚੈੱਕ। ਤੇ ਪਿੰਡ ਭਦੌੜ ਬਾਈ ਦਾ ਵਿਧਾਤਾ ਰੋਡ ਤੇ ਹਨਾ ਗੋਰੇ ਘਰ ਹੈਗਾ।
ਹਾਂ ਬਈ।
ਤੇ ਆਪਾਂ ਕਾਫੀ ਵੀਡੀਓ ਕੀਤੀਆਂ, ਕੋਈ ਲਾਂਭਾ ਨਹੀਂ ਆਇਆ। ਭਾਵੇਂ ਤੁਸੀਂ ਆਨਲਾਈਨ ਮੰਗਾ ਲਓ, ਥਣਾਂ ਥੁਣਾ ਦੀ ਗਾਰੰਟੀ ਹੋਊਗੀ ਫੁੱਲ ਬਾਈ ਦੀ।
ਹਾਂ, ਓਕੇ ਆ ਬਸ। ਸਾਰੇ ਹੀ ਰਾਹ ਤੁਹਾਡੇ ਸਾਹਮਣੇ ਚੋਈ ਜਾਂਦਾ।
ਓਕੇ ਆ ਜਮਾ। ਤੇ ਦੁੱਧ ਤੁਹਾਨੂੰ ਮਾਰ ਕੇ ਦਿਖਾ ਦੀਆਂ ਧਾਰਾਂ, ਚਾਰ ਧਾਰਾਂ ਹੀ ਮਾਰੀਆਂ ਬਾਈ ਨੇ, ਕਿਲੋ ਦੁੱਧ ਕੱਢ ਕੇ ਬਾਹਰ ਮਾਰਿਆ, ਮਗਰ ਆ ਗਿਆ ਕੱਟਾ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।
ਬਾਕੀ ਬੱਚਾ ਜਿਹੜਾ ਬਹੁਤ ਚੰਗਾ ਮਹਿੰਗਾ ਖਾਨ ਦਾ।
ਠੀਕ ਆ ਵੀਰੇ। ਹਾਂ, ਉਹ ਦਿਸੀ ਜਾਂਦਾ ਵੀਰੇ।
ਹਾਂ, ਨੀਲੀ ਦਾ ਟੀਕਾ ਭਰਾ ਦੇਣਾ।
ਹਾਂ, ਨੀਲੀ ਰਾਵੀ ਵਿੱਚ ਪੈਂਦਾ ਗਾ। ਤੇ ਅਗਲਾ ਕੱਟੀ ਦੀ ਖਾਤਰ ਭਰਾਉਂਦਾ ਨਾ ਟੀਕਾ ਦੇਤਾ ਕੱਟਾ।
ਹਾਂ ਹਾਂ ਹਾਂ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।